10,000 ਰੁਪਏ ਦੀ ਟੋਪੀ ਹੈਗੀ, 9000 ਰੁਪਏ ਦੀ। ਮੇਰੇ ਵੀਡੀਓ ਦਾ ਨਾਮ ਲੈ ਦਿਓ ਆ ਕੇ, ਬਾਈ ਕਹਿੰਦਾ 1000 ਰੁਪਏ ਛੱਡ ਦਾਂਗੇ। ਠੀਕ ਹੈ ਵੀ, ਕਿੱਥੋਂ ਸਟਾਰਟ ਹੋ ਜਾਂਦੀ ਆਪਣਾ ਵੇਟ?
ਰੇਟ ਬਾਈ ਜੀ ਇਹ ਜਿਵੇਂ 14.5, 15, 15.5।
ਠੀਕ ਹੈ ਜੀ। ਇਹ ਤੋਂ ਉੱਤੇ ਦਾ ਅਗਲੇ ਨੂੰ ਜਿਵੇਂ ਮਰਜ਼ੀ ਤਿਆਰ ਕਰਵਾ ਲਓ।
ਹਾਂ, ਜਿਵੇਂ ਮਰਜ਼ੀ ਉਹ ਸਾਈਜ਼ ਤੇ ਤਾਂ ਹੀ ਐ, ਜਿੰਨਾ ਵੀ ਲਵਾ ਸਕਦੇ ਉਹ ਹੀ। ਇਹ 8 ਨਟੀ ਹੈ ਜੀ।
ਇਹ 8 ਨਟੀ ਆਪਾਂ ਅੱਗੇ ਜਿਹੜੀ
ਹਾਂਜੀ, 10 ਨਟੀ ਵੀ ਪਾ ਕੇ ਦੇ ਦਾਂਗੇ, 2000 ਰੁਪਿਆ ਅਲੱਗ ਲੱਗੂਗਾ ਜੀ।
ਐਕਸਟਰਾ ਲੱਗ ਜੂਗਾ।
ਹਾਂਜੀ ਕਿ ਹਾਂ, ਕਲੱਚ ਵਾਲਾ ਕੰਮ ਆਈ, ਟਰੈਕ ਵਾਲਾ ਕੰਮ ਹੈਗਾ ਬਸ।
ਕਲੱਚ ਬਣ ਗਿਆ ਤਾਂ ਹੁਣ ਆਪਾਂ ਕਲੱਚ ਵਾਲੀ ਟਰਾਲੀ ਰੱਖ ਦਈਏ ਇਹਨੂੰ।
ਹਾਂ, ਇਹ ਟਾਟਾ ਦੀ ਚਾਦਰ ਲੱਗੀ ਹੋਈ ਆ, ਟਾਟਾ ਦੀ ਭਾਈ ਲਿਪਾਂ ਲੱਗੀਆਂ ਹੋਈਆਂ ਨੇ, ਕੋਈ ਐ ਨਹੀਂ ਹੈਗਾ ਵੀ ਉਹੀ ਮਾਰਕਾ ਲਾ ਕੇ ਤੋਰਤਾ।
ਠੀਕ ਹੈ ਜੀ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਬਾਈ ਅੱਜ ਆਏਗੇ ਮਲਕੀਤ ਸਿੰਘ ਕੋਲੇ, ਘੁੰਮਣ ਕਲਾਂ ਕੋਲੇ, ਤੇ ਬਾਈਆਂ ਦਾ ਬਹੁਤ ਬਹੁਤ ਘੈਂਟ ਕੰਮ ਹੈਗਾ ਤੇ ਨਵੀਂ ਨਵੀਂ ਕੰਡੀਸ਼ਨ ਦੀਆਂ ਟਰਾਲੀਆਂ ਹੁੰਦੀਆਂ ਨੇ ਬਾਈ ਕੋਲੇ। ਜੇ ਕਿਸੇ ਨੇ ਵੀ ਟਰਾਲੀ ਤਿਆਰ ਕਰਵਾਉਣੀ ਆ ਜਾਂ ਵਿੱਚ ਕਟਾਉਣੀ ਆ ਕਿ ਬਾਈ ਜੀ, ਤੇ ਬਾਈ ਨਾਲ ਸੰਪਰਕ ਕਰ ਲਿਓ ਤੇ ਕਰਦੇ ਆ ਬਾਕੀ ਸਾਰੀ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ?
ਠੀਕ ਹੋ ਬਾਈ ਜੀ?
ਹਾਂ, ਵਧੀਆ ਜੀ।
ਠੀਕ ਹੈ ਜੀ। ਸਹੀ ਨਾਮ ਦੱਸਿਆ ਬਾਈ ਜੀ ਮੈਂ?
ਹਾਂ, ਮਲਕੀਤ ਸਿੰਘ ਜੀ।
ਠੀਕ ਹੈ ਬਾਈ ਜੀ।
ਹਾਂਜੀ, ਪਿੰਡ ਘੁੰਮਣ ਕਲਾਂ ਜੀ।
ਤੇ ਪਿੰਡ ਕੀ ਹੈ ਬਾਈ ਜੀ ਆਪਣਾ? ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
9464963643।
ਠੀਕ ਹੈ ਜੀ।
ਹਾਂਜੀ,
ਤੇ ਟਰਾਲੀਆਂ ਬਾਈ ਜੀ ਪੁਰਾਣੀ ਕੱਟ ਵੀ ਲੈਣੇ ਜੀ ਆਪਾਂ?
ਹਾਂ, ਪੁਰਾਣੀਆਂ ਵੀ ਕੱਟ ਲਏ। ਹਾਂ ਬਾਈ,
ਠੀਕ ਹੈ ਜੀ। ਵੇਟ ਹਿਸਾਬ ਤੇ ਜਾਂ ਮੰਨ ਕੇ ਕੰਡੀਸ਼ਨ ਦੇ?
ਨਹੀਂ, ਤੋਲ ਦੇ ਹਿਸਾਬ ਨਾਲ, ਹਾਂ, ਕੰਡੀਸ਼ਨ ਦੇ ਹਿਸਾਬ ਨਾਲ ਜੀ, ਜੇ ਗਾਹਾਂ ਜੀ ਵਿਕਦੀ ਆਪਣੀ ਸਹੀ ਰੇਟ ਨਾਲ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਬਾਈ ਜੀ ਜੇ ਪਹਿਲਾਂ ਆਪਦਾ ਰੇਟ ਦੇਖ ਕੇ ਆਓ, ਠੀਕ ਹੈ ਜੀ, ਪਤਾ ਕਰ ਲਓ। ਤੇ ਬਾਈ ਕਹਿੰਦਾ ਵਧੀਆ ਕੰਡੀਸ਼ਨ 'ਚ ਆਪਾਂ ਟਰਾਲੀ ਦੇ ਪੈਸੇ ਦੇਵਾਂਗੇ। ਤੇ ਬਾਕੀ ਜੇ ਕਿਸੇ ਨੇ ਟਰਾਲੀ ਖਰੀਦਣੀ ਆ ਤਾਂ ਕੰਟੈਕਟ ਕਰ ਲਿਓ। ਤੇ ਪਹਿਲੀ ਟਰਾਲੀ ਬਾਰੇ ਗੱਲਬਾਤ ਕਰਾਂਗੇ ਆਪਾਂ।
ਹਾਂ ਵੀਰੇ,
ਤੇ ਬਾਈ ਜੀ ਕਿੰਨੇ ਬਾਈ ਕਿੰਨੇ ਦੀ ਹੈ ਜੀ ਇਹ?
ਇਹ 11 6 ਬਾਈ, 11 6, 2.25 ਬਾੜ ਜੀ।
ਠੀਕ ਹੈ ਜੀ, 11 6 ਦੀ। ਠੀਕ ਹੈ ਜੀ, 2.25 ਬਾੜ ਆ ਗਈ।
ਹਾਂਜੀ,
ਤੇ ਬਾਕੀ ਬਾਈ ਜੀ ਵੇਟ ਵਗੈਰਾ ਦੀ ਗੱਲ ਕਰੀਏ ਬਾਈ ਜੀ, ਕਿੱਥੋਂ ਕੁ ਸਟਾਰਟ ਹੋ ਜਾਂਦੀ ਜੀ ਆਪਣਾ ਵੇਟ?
ਰੇਟ ਬਾਈ ਜੀ ਇਹ ਜਿਵੇਂ 14.5, 15, 15.5।
ਠੀਕ ਹੈ ਜੀ। ਇਹ ਤੋਂ ਉੱਤੇ ਦਾ ਅਗਲੇ ਨੂੰ ਜਿਵੇਂ ਮਰਜ਼ੀ ਤਿਆਰ ਕਰਵਾ ਲਓ।
ਹਾਂ, ਜਿਵੇਂ ਮਰਜ਼ੀ ਉਹ ਸਾਈਜ਼ ਤੇ ਤਾਂ ਹੀ ਐ, ਜਿੰਨਾ ਵੀ ਲਵਾ ਸਕਦੇ ਉਹ ਹੀ।
ਠੀਕ ਹੈ ਬਾਈ ਜੀ।
ਹਾਂ, ਉਹਦਾ
ਤੇ ਲਓ ਬਾਈ ਜੀ, ਕਹਿੰਦੇ ਪੁੱਸੇ ਬਿਨਾਂ ਪੌੜੀ ਨਾ ਬਗਾਨੀ ਚੜੀ ਆ, ਬਾਈ ਨੇ ਪੌੜੀ ਲਾਤੀ। ਤੇ ਜਿਵੇਂ ਆਪਾਂ ਕਈ ਵਾਰ ਕਣਕ ਕੁਣਕ ਆਪਾਂ ਹੁੰਦੀ ਹੈ ਨਾ, ਉਦੋਂ ਭਰਨ ਵੇਲੇ ਔਖਾ ਹੁੰਦਾ ਗਾ ਨਾ।
ਹਾਂ ਜੀ।
ਠੀਕ ਹੈ ਜੀ। ਤੇ ਮੱਸੀ, ਠੀਕ ਹੈ,
ਬਾਕੀ ਹਾਂ, ਮੱਸੀ ਵਾਲੀ ਹੁੱਕਾ ਜੀ ਆ, ਪਾਈਪ ਪੂਪ ਵਿੱਚ ਆ ਲੋ ਟਾਈਮ ਫਿੱਟ ਆ ਜੀ ਜਮਾ।
ਠੀਕ ਹੈ ਜੀ। ਤੇ ਡਬਲ ਗਾਟਾ ਆ ਗਿਆ।
ਹਾਂਜੀ,
ਤੇ ਇਹਦਾ ਵੇਟ ਕਿੰਨਾ ਕੁ ਹੋਊਗਾ ਬਾਈ ਜੀ ਸਟਾਰਟਿੰਗ ਜੀ ਆਪਾਂ?
ਇਹਦਾ 14.5 ਦੇ ਕਰੀਬ ਹੋਊਗਾ।
ਠੀਕ ਹੈ ਜੀ। ਤੇ ਚੈਨਰਾਂ ਦੀ ਗੱਲ ਕਰੀਏ ਬਾਈ ਜੀ, ਕਿੰਨੇ ਚੈਨਰ ਲੱਗੇ ਹੋਣਗੇ ਜੀ ਇਹਦੇ?
ਚੈਨਰ 15 ਜੀ।
ਠੀਕ ਹੈ ਜੀ, 15 ਚੈਨਰ ਆ।
ਹਾਂਜੀ ਹਾਂ, ਹਾਂਜੀ ਹਾਂਜੀ,
ਤੇ ਦੋ ਸਟੇਜ ਦਾ ਪੰਪ ਹੈ ਜੀ ਬਾਈ? ਦੋ ਸਟੇਜ ਦਾ ਪੰਪ ਬਾਈ ਜੀ। ਤੇ ਕਿੰਨੇ ਸਾਲਾਂ ਦੀ ਗਾਰੰਟੀ ਹੈ ਬਾਈ ਇਹਦੀ?
ਸਾਲ ਭਰ ਦੀ ਗਾਰੰਟੀ ਦੇ ਦਾਂਗੇ ਵੀਰੇ ਸਰ ਪੰਪ ਦੀ।
ਠੀਕ ਹੈ ਜੀ।
ਹਾਂਜੀ, ਖੜਿਆ
ਤੇ ਕੜਿਆਂ ਵਾਲੇ ਰਿੰਮ ਨੇ ਬਾਈ ਜੀ। ਤੇ ਟਾਇਰ ਹੋਣਗੇ ਬਾਈ ਜੀ ਜਿਹੜੇ ਬੇਦਾਗ ਹੋਣਗੇ ਜੀ?
ਨਹੀਂ, ਬੇਦਾਗ ਨਹੀਂ ਵੀਰੇ, ਕੱਟ ਹੁੰਦੇ ਹੈਗੇ, ਪਰ ਐ ਵੀ ਦੇ ਕਟਾਉਣੇ ਹੋਣ ਅਗਲੇ ਨੇ, ਆਪਾਂ ਵਿੱਚ ਕੱਟ ਵੀ ਲਵਾਂਗੇ 6000 ਦੇ 65 ਦੇ।
ਠੀਕ ਹੈ ਜੀ, ਠੀਕ ਹੈ, 6000 ਦੇ ਕੱਟੇ ਜਾਣਗੇ।
ਹਾਂਜੀ,
ਠੀਕ ਹੈ ਜੀ। ਬਾਕੀ ਜੇ ਨਵੇਂ ਲਵਾਉਣੇ ਹੋਣਗੇ ਉਸ ਹਿਸਾਬ ਨਾਲ ਹੋ।
ਉਹ ਅਗਲਾ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ 10 ਨਟੀ ਹੱਬ ਆ ਗਈ ਇਹ, 8 ਨਟੀ ਹੱਬ ਆ ਗਈ, ਜਿਹੜੇ
ਨਹੀਂ, 8 ਨਟੀ ਹੈ ਜੀ। ਹਾਂਜੀ, 10 ਨਟੀ ਵੀ ਪਾ ਕੇ ਦੇ ਦਾਂਗੇ, 2000 ਰੁਪਿਆ ਅਲੱਗ ਲੱਗੂਗਾ ਜੀ।
ਐਕਸਟਰਾ ਲੱਗ ਜੂਗਾ।
ਹਾਂਜੀ
ਠੀਕ ਹੈ ਬਾਈ ਜੀ। ਜਿੱਦਾਂ ਦੀ ਵੀ ਜਿਹੜੀ ਚੀਜ਼ ਵੀ ਪਵਾਉਣੀ ਹੈ ਪਵਾ ਸਕਦੇ ਹੋ, ਸਾਰੀ ਫੀਚਰ ਵਾਲੀ ਗੱਲ ਕੰਮ ਹੈਗਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਲੈ ਬਾਈ ਜੀ, ਤੇ ਇਹ ਕਿੰਨੇ ਬਾਈ ਕਿੰਨੇ ਦੀ ਆ ਗਈ ਜੀ?
ਇਹ 11 6 ਜੀ, 2.25 ਬਾੜ ਜੀ।
ਠੀਕ ਹੈ, 11 6 ਦੀ, 2.25 ਬਾੜ ਚ ਆ ਗਈ।
ਹਾਂਜੀ ਹਾਂਜੀ,
ਤੇ ਬਾਕੀ ਤੁਸੀਂ ਲੈ ਬਾਈ ਜੀ। ਤੇ ਗਾਰੰਟੀ ਦੀ ਗੱਲ ਕਰੀਏ ਬਾਈ ਜੀ?
ਗਾਰੰਟੀ ਤਾਂ ਭਾਈ ਬਾਕੀ ਰਿਹਾ ਆਇਆਗਾ ਅਗਲੇ ਨੇ ਸੰਭਾਲਦਾ ਯਾਰ ਹੈ, ਜਿੰਨੀ ਸੰਭਾਲ ਰੱਖੂ।
ਠੀਕ ਹੈ ਜੀ। ਜੇ ਉਹੀ ਪਾਣੀ ਵਾਲਾ ਫਿਰ ਤਾਂ ਕੀ ਕਹਿਣਾ
ਹਾਂ, ਤੇ ਹੁਣ ਪਾਣੀ ਖੜਾ ਰਿਹਾ ਉਹ ਤਾਂ ਜ਼ਰੂਰੀ ਹੁਣ ਤੁਹਾਨੂੰ ਆਪ ਨੂੰ ਪਤਾ ਹੈ।
ਜ਼ਰੂਰੀ, ਇਹ ਵੀ ਗੱਲ ਹੈਗੀ। ਤੇ ਬਾਕੀ ਜੇ ਚਾਦਰ ਵਗੈਰਾ।
ਹਾਂ, ਬਾਕੀ ਰੇ ਟਾਟਾ ਦੀ ਚਾਦਰ ਲੱਗੀ ਹੋਈ ਆ, ਟਾਟਾ ਦੀ ਭਾਈ ਲਿਪਾਂ ਲੱਗੀਆਂ ਹੋਈਆਂ ਨੇ, ਕੋਈ ਐ ਨਹੀਂ ਹੈਗਾ ਵੀ ਉਹੀ ਮਾਰਕਾ ਲਾ ਕੇ ਤੋਰਤਾ, ਟਾਟਾ ਦਾ ਸਾਰਾ ਬਈ ਮਾਲ।
ਠੀਕ ਹੈ ਜੀ, ਜਿੰਨਾ ਵੀ ਹੈਗਾ ਮਾਲ ਟਾਟਾ ਦਾ ਲੱਗਿਆ ਹੋਇਆ। ਠੀਕ ਹੈ ਬਾਈ, ਲੈ ਵੀ ਬਾਕੀ ਚੈੱਕ ਵੀ ਕਰ ਲਓ। ਤੇ ਬਾਕੀ ਬਾਈ ਜੀ ਮੌਕੇ ਤੇ ਬਾਈ ਕਹਿੰਦਾ ਰੇਟ ਵਗੈਰਾ ਵੀ ਹੋ ਜਾਊਗਾ। ਤੇ ਇਹਦੀ ਡਿਮਾਂਡ ਕੀ ਹੈ ਬਾਈ ਜੀ?
ਜਿਵੇਂ ਆਹ ਦੇਖ ਵੀਰੇ, ਇਹਦੇ ਆਏ ਲੱਗਿਆ ਜਿਵੇਂ ਕਲੱਚ ਆ, ਕਈ ਵਾਰ ਡਾਲਾ ਜਾਂ ਕਿਲੀ ਨਿਕਲ ਜਾਂਦੀ, ਆਪਾਂ ਨਪਾਉਣਾ ਪੈਂਦਾ ਜਾਂ ਇਹ ਲੋਟਾ, ਇਹਦਾ ਕੋਈ ਉਹ ਨਹੀਂ ਆ, ਡਾਲਾ ਆਟੋਮੈਟਿਕ ਲੌਕ ਲੱਗ ਜਾਂਦਾ।
ਇੱਥੇ ਲੋਕ ਲੱਗ ਜਾਣਾ, ਫੀਚਰ ਹੀ ਲੱਗਦਾ।
ਹਾਂਜੀ ਹਾਂਜੀ ਹਾਂਜੀ, ਆਹ ਲੋਟਾ ਜਿਵੇਂ ਡਾਲਾ ਆਪਾਂ ਖੋਲਾਂਗੇ, ਆਟੋਮੈਟਿਕ ਲੌਕ ਲੱਗੂਗਾ ਜੀ।
ਹਾਂਜੀ, ਠੀਕ ਹੈ ਜੀ, ਆਹ ਇੱਥੇ ਲੱਗ ਜਾਊਗਾ।
ਆਹ ਚੀਜ਼ ਚ, ਹਾਂ, ਆਹ ਚੀਜ਼ ਚ ਵੜ ਜਾਂਦਾ ਜੀ ਇਹ ਆ ਕੇ ਉਧਰੋਂ, ਬਸ ਲੌਕ ਆਟੋਮੈਟਿਕ ਹੋ ਜੂ।
ਠੀਕ ਹੈ ਜੀ, ਇਹ ਤੋਂ ਬਾਅਦ ਚ ਜਦੋਂ ਖੋਲਣਗੇ ਇਹਨੂੰ ਨੱਪੋ ਤੇ ਡਾਲਾ ਖੁੱਲ ਜੂਗਾ।
ਹਾਂਜੀ ਹਾਂਜੀ, ਬਸ ਆ ਨੱਪ ਕੇ, ਹਾਂ, ਕਲੱਚ ਵਾਲਾ ਕੰਮ ਆਈ, ਟਰੈਕ ਵਾਲਾ ਕੰਮ ਹੈਗਾ ਬਸ।
ਕਲੱਚ ਬਣ ਗਿਆ। ਹੁਣ ਆਪਾਂ ਕਲੱਚ ਵਾਲੀ ਟਰਾਲੀ ਰੱਖ ਦਈਏ ਇਹਨੂੰ।
ਬਸ, ਹਾਂ।
ਕਲੱਚ ਵਾਲੀ ਟਰਾਲੀ ਤਿਆਰ ਕਰਤੀ ਬਾਈ ਨੇ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਵੀਰੇ 1,35,000 ਰੁਪਿਆ ਦੇਣ ਲੈਣ।
ਠੀਕ ਹੈ ਜੀ, ਦੇਣ ਲੈਣਾ।
ਹਾਂਜੀ ਹਾਂਜੀ,
ਠੀਕ ਹੈ ਜੀ, ਜੇ ਮੇਰੀ ਵੀਡੀਓ ਦੇਖ ਕੇ ਸੂਟ ਕਰ ਦੋਗੇ,
ਉਹ ਹਾਂਜੀ ਹਾਂਜੀ, ਉਹ ਤਾਂ ਮੌਕੇ ਤੇ ਕੋਈ ਗੱਲ ਨਹੀਂ।
ਮਾਨਦਾਨ ਕਰ ਦੋਗੇ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ, ਤੇ ਅਗਲੀ ਟਰਾਲੀ ਬਾਰੇ ਗੱਲਬਾਤ ਕਰਾਂਗੇ। ਠੀਕ ਹੈ ਜੀ, ਤੇ ਇਹ ਸੇਮ ਜੀ ਹੈਗੀ ਜੀ।
ਜਮਾ ਸੇਮ ਚ। ਹਾਂਜੀ,
ਠੀਕ ਹੈ ਜੀ, ਤੇ ਇਹ ਤੋਂ ਅਲੱਗ ਫੀਚਰ ਵਾਲੀ ਕਿਹੜੀ ਇਹ ਟਰਾਲੀ ਕੱਟੀ ਹੋਈ ਆਪਾਂ?
ਬਸ ਹਾਂ, ਇਹ ਕੱਟੀ ਹੋਈ ਆ।
ਠੀਕ ਹੈ ਜੀ, ਇਹ ਟਰਾਲੀ ਬਾਈ ਕੋਲੇ ਕੱਟੀ ਹੋਈ ਵੀ।
ਇਹਦੇ ਜਿਵੇਂ ਆਇਆ ਜੀ, ਇਹਦੇ ਮੂਹਰੇ ਵੀ ਪੌੜੀ ਆ ਗਈ, ਸਾਈਡ ਤੇ ਪੌੜੀ ਆ ਗਈ, ਟੂਲ ਵਗੈਰਾ ਐ ਸਾਈਡ ਤੇ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ। ਜਿੰਨੀਆਂ ਆਪਣੇ ਕੋਲੇ ਟਰਾਲੀਆਂ ਨੇ ਬਾਈ ਜੀ 8 ਨਟੀ ਹੱਬ ਚ ਨੇ।
8 ਨਟੀ ਜੀ ਆ। ਹਾਂਜੀ, 10 ਨਟੀ ਪਾ ਕੇ ਦੇ ਦਾਂਗੇ, ਕੋਈ ਉਹ ਨਹੀਂ ਜੀ, ਮੈਂ ਉਹਦਾ 2000 ਰੁਪਿਆ।
ਠੀਕ ਹੈ ਜੀ, ਠੀਕ ਹੈ ਜੀ, ਐਕਸਟਰਾ ਲੱਗ ਜਾਣਾ।
ਹਾਂਜੀ
ਠੀਕ ਹੈ ਜੀ, ਤੇ ਜਿਹੜੀ ਆਪਾਂ ਗੱਲ ਕਰੀਏ ਬਾਈ ਜੀ ਡਬਲ ਟਾਇਰ ਵਾਲੀ ਟਰਾਲੀ ਵੀ ਕਰ ਦੇਣਗੇ ਇਹ। ਹੁਣ ਜਿਵੇਂ ਆਪਾਂ ਸਿੰਗਲ ਟਾਇਰਾਂ 'ਚ ਆ ਗਈ, ਜੇ ਡਬਲ ਟਾਇਰ ਕਰਵਾਉਣੀ ਹੋਵੇ ਤਾਂ।
ਹਾਂਜੀ ਹਾਂਜੀ, ਡਬਲ ਵੀ ਹੋ ਜੂ, ਡਬਲ ਵੀ ਹੋ ਜੂ। ਹਾਂਜੀ,
ਠੀਕ ਹੈ ਬਾਈ ਜੀ, ਤੇ ਡਬਲ ਵੀ ਹੋ ਜੂ। ਤੇ ਇਹਦਾ ਕੀ weight ਹੈ ਬਾਈ ਜੀ? ਇਹਨਾਂ ਦੋਨਾਂ ਦਾ ਸੇਮ ਹੀ ਹੈ? ਇਹਨਾਂ ਦੋਨਾਂ
ਇਹਦਾ ਬਾਈ ਐ ਮਾੜਾ ਵੀ 10-20 ਕਿਲੋ ਵੱਧ ਹੋ ਸਕਦਾ।
10-20 ਕਿਲੋ ਪੌੜੀ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ, ਬਾਕੀ ਰਿਹਾ ਪੱਤਰਾ ਪੁੱਤਰਾ ਹੀ ਇਹਦੇ 8 ਇੰਚੀ ਪੱਤਰਾ ਲੱਗਿਆ ਹੋਇਆ, ਉਹਨਾਂ ਦੇ 6 ਲੱਗਿਆਗਾ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ। ਤੇ ਜੇ ਮੱਸੀ ਹੁੱਕ ਦੀ ਗੱਲ ਕਰੀਏ ਬਾਈ ਜੀ, ਮੱਸੀ ਹੁੱਕ ਲਾ ਤਾਂ ਦਿੱਤੀ, ਇਹਦਾ ਫਾਇਦਾ ਕੀ ਹੈ ਬਾਈ ਜੀ?
ਹਾਂਜੀ, ਇਹਦਾ ਫਾਇਦਾ ਵੀਰੇ ਆਇਆਗਾ, ਟਰੈਕਟਰ ਨੂੰ ਔਖਾ ਨਹੀਂ ਕਰਦੀ ਗੀ, ਹਾਂ, ਜਮਾ ਸੁੱਟ ਜਾਊ।
ਠੀਕ ਹੈ ਜੀ, ਜਿਵੇਂ ਆਪਾਂ ਕਹਿ ਦਿੰਦੇ ਨਾ ਨਵਾਂ ਟਰੈਕਟਰ ਲਿਆਤਾ, ਗੁੱਡੀਆਂ ਪਾਏ ਤੋਂ ਬਾਅਦ ਚ 2 ਮਹੀਨੇ ਬਾਅਦ ਉਹ ਟੁੱਟੀਆਂ ਪਈ ਜਾਂਦੀਆਂ ਨੇਗੀਆਂ।
ਹਾਂ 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 ਹਾਂ, ਬਾਕੀ ਰਿਹਾ ਬਾਈ ਐਲ ਟਾਈਪ ਬਣ ਜੂ ਜਮਾ, ਇਹ ਨਹੀਂ ਹੈਗਾ ਵੀ ਟਾਇਰ ਨਾਲ ਲੱਗ ਜੂ।
ਠੀਕ ਹੈ ਜੀ, ਟਰੈਕਟਰ ਦੀ ਗੁੱਡੀ ਟੁੱਟ ਜੂਗੀ।
ਹਾਂ, ਵੀ ਐ ਭਾਈ ਤੋਂ।
11 ਫੁੱਟ ਆਪਾਂ ਜਿਵੇਂ ਆਪਾਂ ਕਹੀਏ ਮੌਜ ਨਾਲ ਮੁੜ ਜਾਂਦਾ ਗਾ।
ਹਾਂ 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 ਬਾਈ,
ਠੀਕ ਹੈ ਬਾਈ, ਖੁੱਲਾ ਡੁੱਲਾ ਹੋ ਕੇ ਟਰੈਕਟਰ ਮੁੜਦਾ ਗਾ। ਬਾਈ ਕਹਿੰਦਾ ਗੁੱਡੀ ਵੀ ਨਹੀਂ ਟੁੱਟਦੀ ਹੈਗੀ। ਤੇ ਬਾਕੀ ਜੇ ਮੰਨ ਕੇ ਲਓ ਮੱਸੀ ਹੁੱਕ ਦਾ ਇਹ ਫਾਇਦਾ ਗਾ ਵੀ ਕਿਵੇਂ ਮਰਜ਼ੀ ਮੋੜੀ ਚੱਲੋ, ਘੜੀਸੀ ਫਿਰੋ, ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਬਾਈ ਜੀ, ਤੇ ਬਾਕੀ ਦੇਖ ਵੀ ਸਕਦੇ ਹੋਗੇ। ਤੇ ਜੇ ਬਾਈ ਆਪਾਂ ਗੱਲ ਕਰੀਏ ਬਾਈ ਜੀ, ਜੇ ਪਿੱਛੇ ਡਈਆਂ ਡੂਈਆਂ ਲਵਾਉਣੀਆਂ ਹੋਣ ਉਹ ਵੀ ਲਾ ਦੇਣਗੇ, ਉਹ ਵੀ ਲਾ ਦੋਗੇ।
ਉਹ ਵੀ ਲਾ ਦਾਂਗੇ, ਉਹ ਵੀ ਲਾ ਦਾਂਗੇ। ਹਾਂਜੀ
ਠੀਕ ਹੈ ਬਾਈ ਜੀ, ਤੇ ਬਾਕੀ ਜੇ ਗੱਲਬਾਤ ਕਰੀਏ ਬਾਈ ਜੀ, ਇਹਦਾ ਆਪਣੀ ਆ ਗਈ ਟਾਟਾ ਦੀ ਚਾਦਰ ਵਾਲੀ। ਠੀਕ ਹੈ, ਜੇ ਜਿਸ ਦੀ ਇੰਪੋਰਟਡ ਚ ਤਿਆਰ ਕਰਵਾਉਣੀ ਹੋਵੇ ਜੀ।
ਹਾਂ, ਟਾਟਾ ਦੀ ਚਾਦਰ ਉਹ ਚ ਅਲੱਗ ਲੱਗ ਜੂਗਾ ਜੀ, ਉਹ ਤੇ 4000 ਰੁਪਿਆ ਵਾਧਾ ਲੱਗ ਜੂਗਾ ਜੀ ਟਰਾਲੀ ਦਾ।
ਠੀਕ ਹੈ ਜੀ, ਤੇ ਲਓ ਬਈ 4000।
ਹਾਂਜੀ, ਉਹਦੇ ਜਿਵੇਂ 4000 ਰੁਪਿਆ ਜੀ ਵਿੱਚੇ ਫਰਸ਼ ਵਿੱਚ ਸਾਈਡਾਂ ਵਾਲੀਆਂ ਲਿਪਾਂ ਸਾਰਾ ਜਿਸਤੀ ਲੱਗ ਜੂਗਾ ਜੀ ਉਹ।
ਹਾਂਜੀ, ਠੀਕ ਹੈ ਜੀ, ਸਾਰਾ ਜਿਸਤੀ ਲੱਗ ਜਾਊਗਾ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ, ਤੇ ਹੈਵੀ ਹੂਵੀ ਦੀ ਪੂਰੀ ਗਾਰੰਟੀ ਹੋਊ ਬਾਈ ਜੀ?
ਪੂਰੀ ਪੂਰੀ ਜੀ, ਪੂਰੀ ਜਮਾ।
ਠੀਕ ਹੈ, ਲੈ ਵੀ ਬਾਈ ਕਹਿੰਦਾ ਪੂਰੀ ਹੈਵੀ।
ਬਾਕੀ ਰੇ ਊਂ ਸਫਾਈ ਆ ਜੀ ਆਪਣਾ ਲੇੜਾ ਲੂੜਾ ਦਾ ਜਮਾ ਕੰਪਲੀਟ, ਜਮਾ ਓਕੇ ਆ ਜੀ ਕੰਮ।
ਠੀਕ ਹੈ,
ਆਪਦਾ ਕੰਮ ਆ ਜੀ, ਐ ਨਹੀਂ ਹੈਗਾ ਵੀ ਆਪਾਂ ਬਣਵਾ ਕੇ ਵੇਚਦੇ ਆ, ਆਪ ਬਣਾਉਂਦੇ ਆ ਜੀ ਆਪਾਂ ਵਰਕਸ਼ਾਪ।
ਠੀਕ ਹੈ ਜੀ, ਠੀਕ ਹੈ, ਖੁਦ ਆਪਦੀ ਵਰਕਸ਼ਾਪ ਆ ਜੀ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਬਾਈ ਜੀ, ਬਾਕੀ ਬਾਈ ਦੇ ਘਰੇ ਵੀ ਜਾ ਕੇ ਆਵਾਂਗੇ। ਠੀਕ ਹੈ ਜੀ, ਬਾਈ ਦਾ ਇਹ ਐਡਰੈਸ ਹੈਗਾ, ਤੁਸੀਂ ਦੇਖ ਵੀ ਸਕਦੇ ਹੋਗੇ। ਅਗਲੀ ਟਰਾਲੀ ਵੀ ਦਿਖਾ ਦਈਏ ਬਾਈ ਤੁਹਾਨੂੰ। ਤੇ ਬਾਕੀ ਬਾਈ ਜਿਵੇਂ ਆਪਾਂ ਗੱਲ ਕਰੀਏ ਨਾ, ਮੂਹਰੇ ਸੀਜ਼ਨ ਆਉਣ ਵਾਲਾ ਹੈਗਾ ਤੂੜੀ ਦਾ, ਠੀਕ ਹੈ, ਤੇ ਜੇ ਇਹਦੀ ਟੋਪੀ ਦੀ ਗੱਲ ਕਰੀਏ ਬਾਈ ਜੀ, ਟੋਪੀ ਦਾ ਕੀ ਰੇਟ ਹੈ ਬਾਈ ਜੀ?
ਹਾਂ ਵੀਰੇ, ਹਾਂਜੀ ਹਾਂਜੀ, ਟੋਪੀ ਵੀ ਲਾ ਕੇ ਦੇ ਦਾਂਗੇ ਵੀਰੇ, 10,000 ਰੁਪਏ ਚ ਲਾ ਕੇ ਦੇ ਦਾਂਗੇ ਵੀਰੇ ਟੋਪੀ ਕੰਪਲੀਟ ਕਰਕੇ।
ਠੀਕ ਆ, ਆਹ ਡਾਲੇ ਦੇ ਮੈਨੂੰ ਲੱਗਦਾ ਫੀਚਰ ਹੀ ਇੰਨੇ ਲਾਏ ਪੈਣਗੇ, ਜਿਹੜਾ ਖੋਲਦਾ ਹੋਊਗਾ ਉਹ ਵੀ ਹੈਰਾਨ ਹੋ ਜਾਂਦਾ ਹੋਊਗਾ।
ਇਹ ਆਇਆ ਵੀਰੇ ਯਾਰ, ਕਈ ਵਾਰ ਡਾਲਾ ਇਹਦੇ ਵਿੱਚੋਂ ਐ ਖੁੱਲ ਜਾਂਦਾ ਹਨਾ, ਤੁਰੇ ਜਾਂਦਾ ਦਾ ਕਿਸੇ ਦਾ ਹੋਰ ਵੀ ਭਾਈ ਦਾ ਨੁਕਸਾਨ ਹੋਣਾ ਵੀ ਇਹਦੇ ਨਾਲ ਐ ਨਹੀਂ ਹੈਗਾ ਵੀ ਡਾਲਾ ਖੁੱਲ ਜੂਗਾ।
ਠੀਕ ਆ, ਹਾਂ,
ਬਾਕੀ ਰੇ ਜਿਹੜਾ ਬਾੜਾਂ ਆਪਾਂ ਕਹਿ ਦਈਏ ਵੀ ਬਾੜ ਧੱਕੀ ਜਾਂਦੀ ਆ, ਤੇ ਉਹਦੇ ਨਾਲ ਕੋਈ ਐ ਨਹੀਂ ਹੈਗਾ ਵੀ ਇਹ ਟਾਈਮ ਟਾਈਮ ਬਾੜ ਹੋ।
ਡਾਲਾ ਖੋਲੋ। ਹਾਂ ਹਾਂਜੀ, ਠੀਕ ਹੈ, ਮਤਲਬ ਇੱਕ ਚੀਜ਼ ਤਾਂ ਲੱਗੀ ਰਹੂ ਤੇਰੀ, ਆ ਨਿਕਲ ਗਈ ਜਾਂ ਆ, ਇੱਕ ਤਾਂ ਚੀਜ਼ ਹੈਗੀ ਹੈਗੀ ਹੈਗੀ।
ਹਾਂਜੀ ਹਾਂਜੀ, ਹਾਂ
ਠੀਕ ਹੈ, ਤੇ ਟੋਪੀ ਦਾ ਤੁਸੀਂ ਕਹਤਾ ਵੀ 10,000 ਰੁਪਏ ਹੈਗਾ ਵੀਰੇ। ਠੀਕ ਹੈ, ਜੇ ਮੇਰੀ ਵੀਡੀਓ ਦੇਖ ਕੇ ਆ ਗਿਆ ਜੀ,
ਹਾਂ ਵੀਰੇ, ਹਾਂ ਕੋਈ ਨਾ ਕਰ ਦਾਂਗੇ, 1000 ਰੁਪਇਆ ਮਾਨ ਤਾਨ ਕਰ ਦਾਂਗੇ ਵੀਰੇ।
ਮੇਰੀ ਵੀਡੀਓ ਦਾ।
ਹਾਂਜੀ,
ਠੀਕ ਹੈ ਜੀ, ਲੈ ਬਈ ਬਾਈ ਕਹਿੰਦਾ ਇਹ 10,000 ਰੁਪਏ ਦੀ ਟੋਪੀ ਹੈਗੀ, 9,000 ਰੁਪਏ ਦੀ ਮੇਰੇ ਵੀਡੀਓ ਦਾ ਨਾਮ ਲੈ ਦਿਓ ਆ ਕੇ, ਬਾਈ ਕਹਿੰਦਾ 1000 ਰੁਪਏ ਛੱਡ ਦਾਂਗੇ। ਠੀਕ ਹੈ ਬਈ, ਤੇ ਸਹੀ ਐਡਰੈਸ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣਾ।
9464963643, ਪਿੰਡ ਘੁੰਮਣ ਕਲਾਂ, ਬਠਿੰਡਾ ਜ਼ਿਲ੍ਹਾ, ਬਠਿੰਡਾ ਮਾਨਸਾ ਰੋਡ ਦੇ ਉੱਪਰ ਆਪਣੀ ਵਰਕਸ਼ਾਪ ਆ ਜੀ, ਜੋ ਮੋੜਮੰਡ ਚਹਿਲ ਵਰਕਸ਼ਾਪ ਜੀ।
ਠੀਕ ਹੈ ਜੀ, ਤੇ ਪਿੰਡ? ਠੀਕ ਹੈ ਜੀ, ਠੀਕ ਹੈ, ਕੀ ਨਾਮ ਹੈ ਜੀ ਵਰਕਸ਼ਾਪ ਦਾ? ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਹਾਂਜੀ, ਠੀਕ ਆ ਵੀਰੇ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ ਦਾ, ਤਦ ਤੱਕ ਲਈ।